ਜਮਾਅਤ ਇਸਲਾਮੀ ਹਿੰਦ ਦੀ ਸਥਾਨਕ ਇਕਾਈ ਵੱਲੋਂ ਅੱਜ malerkotla ਵਿਖੇ ਗੁਆਂਢੀਆਂ ਦੇ ਆਪਸੀ ਹੱਕਾਂ ਪ੍ਰਤੀ ਜਾਗਰੂਕਤਾ ਪੈਦਾ ਕਰਨ ਦੇ ਉਦੇਸ਼ ਨਾਲ 10 ਰੋਜ਼ਾ ਮੁਹਿੰਮ ਦਾ ਆਗਾਜ਼ ਕੀਤਾ ਗਿਆ। ਇਸ ਮੌਕੇ ਤੇ ਇਕੱਤਰ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜਮਾਤ ਦੇ ਸੂਬਾ ਪ੍ਰਧਾਨ ਜਨਾਬ ਮੁਹੰਮਦ ਨਜ਼ੀਰ ਨੇ ਦੱਸਿਆ, ਇਸਲਾਮ ਗੁਆਂਢੀਆਂ ਦੇ
21 ਨਵੰਬਰ ਤੋਂ ਲੈ ਕੇ 30 ਨਵੰਬਰ ਤੱਕ ਇਹ ਪੂਰੇ ਮੁਲਕ ਦੇ ਵਿੱਚ ਚਲਾਈ ਜਾਊਗੀ। ਉਸੇ ਦਾ ਇੱਕ ਹਿੱਸਾ ਹੈ ਕਿ ਹਲਕਾ ਪੰਜਾਬ ਦੇ ਵੀ ਮੁਖ਼ਤਲਿਫ ਸ਼ਹਿਰਾਂ ਦੇ ਵਿੱਚ ਅਸੀਂ ਜਾ ਕੇ ਲੋਕਾਂ ਨੂੰ ਪੜੋਸੀਆਂ ਦੇ ਹਕੂਕ ਦੇ ਸੰਬੰਧ ਦੇ ਵਿੱਚ ਅਵੇਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਪੂਰੇ ਮੁਲਕ 'ਚ ਇਹ ਮੁਹਿੰਮ ਚੱਲਣੀ ਹੈ।
ਅੱਛਾ, ਇਹਦੇ ਵਿੱਚ ਤੁਸੀਂ ਇੱਕ ਗੱਲ ਕਹੀ ਹੈ ਕਿ ਇਹ ਜ਼ਾਤੀ ਤੌਰ ਦੇ ਉੱਪਰ, ਮਤਲਬ ਕਿਸ ਤਰ੍ਹਾਂ ਇਹ ਸੰਭਵ ਹੋਊਗਾ ਕਿ ਇੱਕ ਬੰਦਾ ਕਿਵੇਂ ਲੋਕਾਂ ਦੇ ਘਰਾਂ 'ਚ ਜਾਊਗਾ, ਗੁਆਂਢੀ ਨੂੰ ਕਿਵੇਂ ਇਕੱਠੇ ਕਰੂਗਾ? ਇਹਦੀ ਡਿਟੇਲ ਕੀ ਹੈ?
ਅਸੀਂ ਸਾਰੇ ਆਪਣੇ ਜਮਾਤ ਦੇ ਜਿੰਨੇ ਵੀ ਮਰਦ ਹਜ਼ਰਾਤ ਨੇ, ਖਵਾਤੀਨ ਹਨ, SIO ਦੇ ਬੱਚੇ ਹਨ, GIO ਦੀਆਂ ਬੱਚੀਆਂ ਹਨ, SVF ਹੈ, ਸਾਰਿਆਂ ਨੂੰ ਇਹ ਕਿਹਾ ਹੈ ਕਿ ਆਪਣੇ ਮੁਹੱਲੇ ਦੇ 25-25, 30-30 ਬੰਦਿਆਂ ਦੀ ਲਿਸਟ ਬਣਾਓ। ਲਿਸਟ ਉਹਨਾਂ ਨੇ ਤਿਆਰ ਕਰ ਲਈ ਹੋਊਗੀ ਇਨਸ਼ਾਅੱਲਾ। ਤਾਂ 21 ਤਰੀਕ ਤੋਂ ਲੈ ਕੇ ਉਹ ਅਲੱਗ-ਅਲੱਗ ਘਰਾਂ ਦੇ ਵਿੱਚ ਜਾਣਗੇ, ਇਨਫਰਾਦੀ ਤੌਰ ਤੇ ਮੁਲਾਕਾਤ ਕਰਨਗੇ ਵੀ ਤੁਹਾਡੇ ਬੱਚੇ ਕੀ ਕਰਦੇ ਨੇ, ਤਾਲੀਮ ਕਿੱਥੇ ਹਾਸਿਲ ਕਰਦੇ ਨੇ, ਜਾਂ ਕੋਈ ਉਹਨਾਂ ਨੂੰ ਮੁਆਸ਼ੀ ਕੋਈ ਪ੍ਰੋਬਲਮ ਹੈ, ਤੰਗੀ ਹੈ, ਤਾਂ ਉਹਨੂੰ ਕਿਵੇਂ ਦੂਰ ਕੀਤਾ ਜਾ ਸਕਦਾ। ਤਾਂ ਕੱਲੇ ਕੱਲੇ ਸਾਡੇ ਸਾਰੇ ਅਰਕਾਨ, ਕਾਰਕੁਨਾਨ, SIO, GIO, ਸਾਰੇ ਵਲੰਟੀਅਰ ਜਾ ਕੇ ਕੱਲਾ ਕੱਲਾ ਆਪਣੇ ਗੁਆਂਢੀ ਨੂੰ ਮਿਲਣਗੇ, ਉਹਨਾਂ ਨੂੰ ਲਿਟਰੇਚਰ ਵੀ ਦੇਣਗੇ ਔਰ ਉਹਨਾਂ ਦੀ ਖੁਦਾ ਨਾ ਖਾਸਤਾ ਕੋਈ ਮੁਸ਼ਕਿਲ ਹੈ ਤਾਂ ਉਹਨੂੰ ਵੀ ਦੂਰ ਕਰਨ ਦੀ ਕੋਸ਼ਿਸ਼ ਕਰਨਗੇ।
ਅੱਛਾ, ਇਸ ਪੂਰੀ ਮੁਹਿੰਮ ਦੇ ਵਿੱਚ ਕੋਈ ਪ੍ਰੋਗਰਾਮ ਜਿਹੜੇ ਸਾਡੇ ਦੂਸਰੇ ਭਰਾ ਇੱਥੇ ਰਹਿੰਦੇ ਨੇ, ਗੈਰ ਮੁਸਲਿਮ, ਉਹਨਾਂ ਲਈ ਵੀ ਹੈ ਕਿ ਸਿਰਫ ਮੁਸਲਮਾਨ ਤੱਕ ਹੈ?
ਇਹਨੂੰ ਅਸਲ 'ਚ ਮੁਹਿੰਮ ਨੂੰ 10 ਦਿਨਾਂ ਦੇ ਵਿੱਚ ਵੰਡਿਆ ਹੋਇਆ। ਜਿਵੇਂ 21 ਤਰੀਕ ਨੂੰ ਤਾਂ ਅਸੀਂ ਖੁਤਬਾਤ ਜੁਮਾ ਵੰਡਾਂਗੇ, ਹਰ ਮਸਾਜਿਦ ਦੇ ਇਮਾਮ ਤੱਕ ਪਹੁੰਚ ਕਰਾਂਗੇ। 22 ਤਰੀਕ ਨੂੰ ਸਾਡੇ GIO ਦੀਆਂ ਜਿਹੜੀਆਂ ਕੁੜੀਆਂ ਹਨ, ਉਹ ਆਪਣੇ ਕਾਲਜ ਦੇ ਵਿੱਚ, ਆਪਣੇ ਆਫਿਸ ਦੇ ਵਿੱਚ ਲੜਕੀਆਂ ਜਿਹੜੀਆਂ ਕਾਲਜ ਵਾਲੀਆਂ ਨੇ ਜਾਂ ਯੂਨੀਵਰਸਿਟੀ ਦੀਆਂ ਲੜਕੀਆਂ ਹਨ, ਉਹਨਾਂ ਤੱਕ ਅਪਰੋਚ ਕਰਨਗੇ। ਇਸ ਲਈ ਇੱਕ ਦਿਨ ਸਿਰਫ ਨੌਜਵਾਨਾਂ ਲਈ ਰੱਖਿਆ ਹੈ, SIO ਦੇ ਮੁੰਡੇ ਉਹਦੇ ਵਿੱਚ ਆਪਣਾ ਰੋਲ ਪਲੇ ਕਰਨਗੇ। ਇਸੇ ਤਰ੍ਹਾਂ ਇੱਕ ਦਿਨ ਖਵਾਤੀਨ ਲਈ ਰੱਖਿਆ ਹੈ, ਇੱਕ ਦਿਨ ਇਸੇ ਤਰ੍ਹਾਂ ਆਪਣੇ ਬਰਾਦਰਾਨੇ ਵਤਨ ਲਈ ਰੱਖਿਆ ਹੈ। ਉਸ ਦਿਨ ਸਪੈਸ਼ਲ ਅਸੀਂ ਸਾਰਾ ਦਿਨ, ਸਾਰਾ ਦਿਨ ਆਪਣੇ ਬਰਾਦਰਾਨੇ ਵਤਨ ਨੂੰ ਮਿਲਾਂਗੇ, ਉਹਨਾਂ ਨੂੰ ਦੱਸਾਂਗੇ ਪੜੋਸੀ ਕੀ ਹੁੰਦਾ ਹੈ, ਉਹਦੇ ਹਕੂਕ ਕੀ ਹਨ, ਸਾਨੂੰ ਉਸ ਦੇ ਸੰਬੰਧ ਦੇ ਵਿੱਚ ਕੀ ਕੀ ਕਰਨਾ ਚਾਹੀਦਾ ਹੈ। ਤਾਂ ਇੱਕ ਇੱਕ ਦਿਨ ਸਾਰਾ 10 ਦਿਨਾਂ ਨੂੰ ਇੱਕ ਇੱਕ ਦਿਨ ਦੇ ਵਿੱਚ ਵੰਡ ਕੇ ਅਸੀਂ ਉਹਦੇ ਮੁਤਾਬਕ ਹੀ ਕੰਮ ਕਰਾਂਗੇ ਇਨਸ਼ਾਅੱਲਾ।
ਕੀ ਲੱਗਦਾ ਕਿ ਮਤਲਬ ਇਹ 10 ਦਿਨਾਂ ਦੀ ਜਿਹੜੀ ਮੁਹਿੰਮ ਹੈ, ਇਹਦੇ ਜਿਹੜੇ ਰਿਜ਼ਲਟ ਨੇ ਉਹ ਵਧੀਆ ਆਉਣਗੇ, ਸਮਾਜ ਦੇ ਵਿੱਚ ਸੁਧਾਰ ਹੋਊਗਾ?
ਇਨਸ਼ਾਅੱਲਾ, ਜਮਾਤ ਦਾ ਜਦੋਂ 4 ਸਾਲਾ ਮਨਸੂਬਾ ਬਣਦਾ ਹੈ, ਉਹ ਉਸ ਦੇ ਵਿੱਚ, ਉਹ 4 ਸਾਲਾਂ ਦੇ ਵਿੱਚ ਦੋ ਤਿੰਨ ਮੁਹਿੰਮਾਂ ਇਸ ਤਰ੍ਹਾਂ ਦੀਆਂ ਬਣਾਉਂਦੇ ਆ ਜਿਹਦੇ ਵਿਆਪੀ ਅਸਰਾਤ ਪੈਣ ਸਮਾਜ ਤੇ ਵੀ ਔਰ ਦੇਸ਼ ਦੇ ਜਿਹੜੇ ਹਾਲਾਤ ਨੇ ਉਹਨਾਂ ਨੂੰ ਅੱਛਾ ਕਰਨ ਦੇ ਵਿੱਚ ਵੀ। ਤਾਂ ਇਹ ਵੀ ਆਪਾਂ ਜਦ ਇੰਡੀਵਿਜੂਅਲ ਕੰਮ ਕਰਾਂਗੇ ਆਪਾਂ, ਤਾਂ ਇਨਸ਼ਾਅੱਲਾ ਇਹਦੇ ਇੱਕ ਵਿਆਪੀ ਅਸਰਾਤ ਪੈਣਗੇ, ਅਸਰ ਹੋਊਗਾ ਔਰ ਲੋਕ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝਦੇ ਹੋਏ ਮਸਾਇਲ ਨੂੰ ਹੱਲ ਕਰਨਗੇ। ਉਸ ਦੇ ਨਾਲ ਸਾਡਾ ਸਮਾਜ ਹੈ ਜਿਹੜਾ ਆਦਰਸ਼ ਬਣੂਗਾ। ਸਮਾਜ ਕਿਸੇ ਦੇਸ਼ ਦਾ ਜਦੋਂ ਆਦਰਸ਼ ਹੁੰਦਾ ਹੈ, ਤਾਂ ਉਹ ਦੇਸ਼ ਵੀ ਆਦਰਸ਼ ਬਣ ਜਾਂਦਾ ਹੈ।
सबसे पहले तो मैं आपसे ये बताना चाहूँगी कि ये जो मुहिम हम चला रहे हैं, हुकूक़-ए-हमसाया, ये सिर्फ समाजी और महज़ अखलाकी फ़र्ज़ नहीं है, बल्कि ये हमारा दीनी फ़रीज़ा है। क्योंकि नबी सल्लल्लाहु अलैहि वसल्लम ने कहा है कि वो शख्स मोमिन नहीं जिसकी तकलीफ़ से तुम्हारा पड़ोसी महफूज ना हो। तो ये बात तो हमारे अमीर हल्का ने बिल्कुल क्लियर कर दी है। बाकी जो ख़वातीन से रिलेटेड चीज़ें हैं, जैसे जैसे मर्द हज़रात काम करेंगे, उसी तरह हमारी ख़वातीन भी काम करेंगी। हम भी इंडिविजुअल जाएंगे घरों में, उनसे बातचीत करेंगे, जिससे हमारे ना मोहब्बत फैले और हमदर्दी हमारी अयां हो और हम गमगुसारी करें, हम उनके गम को सुनें और हम थोड़ा बहुत उनके लिए तोहफ़ा भी लेकर जाएंगे और कभी हम उनको अपने घर पे भी बुलाएंगे इन 10 दिनों में। और जो हमारी शोबा ख़वातीन हैं, वो हर चीज़ में बढ़ चढ़ कर हिस्सा लेती हैं, जैसे मर्द हज़रात के साथ हम भी काम करते हैं। तो इन दिनों में जो एक कुछ दिन जो है वो मुख्तस किए गए हैं सिर्फ ख़वातीन के लिए, उनमें सिर्फ हम अपनी ख़वातीन, अपने कैडर को और हमारी मिलने जुलने वाली जो मारूफ़ ख़वातीन हैं, जो हमारी गैर मुस्लिम बहनें हैं, उनको भी हम इनवाइट करेंगे और हम उनके साथ थोड़ा दिलचस्प तरीके का प्रोग्राम रखेंगे, जिससे जो है हमारा आपसी भाईचारा बढ़े। और हम अपने हर हफ्तावारी इज्तिमा में या हम जहाँ पर भी जाते हैं, गाँव में जाते हैं, शहर में जाते हैं, तो जो बेसिक चीज़ें हमारे समाज को ख़राब कर रही हैं, उसके बारे में हम अपनी बातचीत रखते हैं। अब देखिए, मोबाइल को हम बिल्कुल इग्नोर नहीं कर सकते। हर चीज़ के दो पहलू होते हैं, एक मुस्बत और एक मनफ़ी। तो जो है ये हर इंसान पर डिपेंड करता है उसने कौन सा पहलू चूज़ करना है। हम सब जानते हैं कि हमारे रब ने हमें बता दिया ये चीज़ गलत है, ये चीज़ सही है। तो इंसान को आज़ादी बख्शी है अल्लाह ताला ने, उसको सोचने समझने की तमीज़ दी है, उसको आज़ादी है, वो हम बता सकते हैं। बाकी इख्तियार तो हर इंसान के हाथ में, लेकिन हम हर अपनी जीआईओ के प्रोग्राम में अपनी बच्चियों को, अपने बच्चों को हम यही चीज़ कहते हैं कि जो चीज़ मुफीद है उसको ही देखना चाहिए, उसको ही इस्तेमाल करना है। जब स्टडी के लिए मोबाइल है, लेकिन जो गलत चीज़ें हैं उनसे तो हर इंसान अपने बच्चों को अवेयर करता है और उससे बचाता है।